ਮਾਛੀਵਾੜਾ ਇਲਾਕੇ ਦੇ ਪੁਲਿਸ ਵੱਲੋਂ ਨਸ਼ੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਲਗਾਤਾਰ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ ਅਤੇ ਸ਼ੱਕੀ ਵਿਅਕਤੀ ਦੇ ਘਰ ਛਾਪੇਮਾਰੀ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ। ਇਸੇ ਲੜੀ ਤਹਿਤ ਅੱਜ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਦੇ ਹੇਠ ਥਾਣਾ ਮੁਖੀ ਰਵਿੰਦਰ ਸਿੰਘ ਅਤੇ ਪੁਲਿਸ ਪਾਰਟੀ ਵੱਲੋਂ ਇਲਾਕੇ ਦੇ ਕਈ ਪਿੰਡਾਂ ਵਿੱਚ ਛਾਪੇਮਾਰੀ ਕੀਤੀ ਗਈ। ਉੱਥੇ ਗੱਲਬਾਤ ਕਰਦਿਆਂ ਡੀਐਸਪੀ ਤਰਲੋਚਨ ਸਿੰਘ ਦੱਸਿਆ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਸਮਰਾਲਾ ਸਬ ਡਿਵੀਜ਼ਨ ਦੇ ਵਿੱਚ 25 ਤੋਂ ਵੱਧ ਮਾਮਲੇ ਦਰਜ ਵੀ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜਿਹੜੇ ਵਿਅਕਤੀ ਨਸ਼ਾ ਵੇਚਦੇ ਹਨ, ਉਹਨਾਂ ਨੂੰ ਸਲਾਖਾਂ ਪਿੱਛੇ ਧੱਕਿਆ ਜਾ ਰਿਹਾ ਹੈ ਅਤੇ ਜੋ ਨਸ਼ਾ ਕਰਨ ਦੇ ਆਦੀ ਹਨ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕਈ ਨਸ਼ੇੜੀ ਹੁਣ ਨਸ਼ਾ ਨਾ ਮਿਲਣ ਕਰਕੇ ਮੈਡੀਕਲ ਨਸ਼ਾ ਖਰੀਦ ਰਹੇ ਹਨ। ਉਹਨਾਂ ਨੇ ਮੈਡੀਕਲ ਸਟੋਰ ਮਾਲਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਨੇ ਬਿਨਾਂ ਪਰਚੀ ਤੋਂ ਦਵਾਈ ਦਿੱਤੀ ਤਾਂ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਡਰੱਗ ਇੰਸਪੈਕਟਰ ਨਾਲ ਲੈ ਕੇ ਮੈਡੀਕਲ ਸਟੋਰ ਤੇ ਛਾਪੇਮਾਰੀ ਵੀ ਕੀਤੀ ਜਾਵੇਗੀ।
ਪੁਲਿਸ ਸਾਹਿਬ, ਅੱਜ ਆਪਰੇਸ਼ਨ ਕਾਸੋ ਚੱਲ ਰਿਹਾ, ਉਹਦੇ ਤਹਿਤ ਕੀ ਪ੍ਰਾਪਤੀਆਂ ਨੇ?
ਤੇ ਟੱਕਰ ਸਾਹਿਬ, ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕੱਲ ਵੀ ਕਾਸੋ ਆਪਰੇਸ਼ਨ ਜਿਹੜਾ ਸਮਰਾਲੇ ਏਰੀਆ ਦੇ ਵਿੱਚ, ਸ਼ਹਿਰ ਦੇ ਵਿੱਚ ਚੱਲਿਆ ਸੀ। ਅੱਜ ਜਿਹੜਾ ਇਹ ਕਾਸੋ ਆ, ਮਾਛੀਵਾੜਾ ਥਾਣਾ ਦਾ ਜਿਹੜਾ ਏਰੀਆ ਆ, ਗੜੀ ਪਿੰਡ ਦੇ ਵਿੱਚ ਆ ਸਾਡਾ ਆਪਰੇਸ਼ਨ ਚੱਲ ਰਿਹਾ। ਇਸ ਤੋਂ ਬਿਨਾਂ ਹੋਰ ਪਿੰਡਾਂ ਦੇ ਵਿੱਚ ਵੀ ਕਰਾਂਗੇ। ਜਿੰਨੇ ਡਰੱਗ ਪੈਡਲਰ ਨੇ ਤੇ ਨਸ਼ਾ ਵੇਚਣ ਵਾਲੇ ਸੌਦਾਗਰ ਨੇ, ਸਮਗਲਰ, ਉਹਨਾਂ ਦੇ ਜਿਹੜੇ ਘਰਾਂ ਤੇ ਰੇਡ ਕਰਕੇ ਉਹਨਾਂ ਦੀ ਸਰਚ ਕਰ ਰਹੇ ਹਾਂ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਅਸੀਂ ਸਮਰਾਲਾ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਸਮਰਾਲਾ ਥਾਣਾ ਹੈ, ਮਾਛੀਵਾੜਾ ਸਾਹਿਬ ਥਾਣਾ, ਬਿਲਕੁਲ ਨਸ਼ਾ ਨਹੀਂ ਵਿਕਣ ਦੇਵਾਂਗੇ ਤੇ ਨਾਲ ਲੋਕਾਂ ਨੂੰ ਮੋਟੀਵੇਟ ਵੀ ਕਰ ਰਹੇ ਹਾਂ। ਇਸ ਤੋਂ ਬਿਨਾਂ ਅੱਜ ਦੋ ਸਕੂਲਾਂ ਦੇ ਵਿੱਚ ਅਸੀਂ ਅਟਾਲਾ ਤੇ ਨਨਕਾਣਾ ਸਾਹਿਬ ਜਿਹੜਾ ਸਕੂਲ ਸੀ, ਉੱਥੇ ਵੀ ਸੈਮੀਨਾਰ ਇਸੇ ਨਸ਼ਿਆਂ ਵਾਲੀ ਮੁਹਿੰਮ ਦੇ ਤਹਿਤ ਲਾਇਆ।
ਸਰ, ਹੁਣ ਤੱਕ ਕਿੰਨੇ ਜਿਹੜਾ ਕਾਸੋ ਜਿਹੜਾ ਨਸ਼ੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਹੁਣ ਤੱਕ ਸਬ ਡਿਵੀਜ਼ਨ ਸਮਰਾਲਾ 'ਚ ਕਿੰਨੇ ਅਰੈਸਟ ਕੀਤੇ ਗਏ, ਕਿੰਨੇ ਖਿਲਾਫ ਪਰਚਾ ਦਰਜ ਕੀਤਾ ਗਿਆ?
ਇਹ ਸਾਡੇ 1/1/25 ਤੋਂ ਜੇ ਹੁਣ ਤੱਕ ਲੈ ਲਈਏ, ਕਰੀਬ 22 23 ਪਰਚੇ ਅਸੀਂ ਦਰਜ ਕੀਤੇ ਆ। 39 40 ਦੇ ਲਾਗੇ ਜਿਹੜੇ ਮੁਲਜ਼ਮ ਅਰੈਸਟ ਕੀਤੇ ਆ, ਜਿਹੜੇ ਸਮਗਲਰ, ਜਿਹੜੇ ਵੇਚਣ ਵਾਲੇ ਆ। ਕਿਉਂਕਿ ਇਹਦੇ ਨਾਲ ਤਾਂ ਤੁਹਾਡੇ ਵੀ ਸਾਹਮਣੇ ਹੀ ਆ ਵੀ ਹੁਣ ਜਿਹੜੇ ਮੈਡੀਕਲ ਨਸ਼ੇ ਵਾਲੇ ਪਾਸੇ ਤੁਰੇ ਆ, ਮੈਡੀਕਲ ਨਸ਼ੇ ਵਾਲਾ ਵੀ ਅਸੀਂ ਜਿਹੜਾ ਡਰੱਗ ਇੰਸਪੈਕਟਰ ਨੂੰ ਬੁਲਾ ਕੇ ਜਿਹੜਾ ਉਹਨਾਂ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਮੈਂ, ਇਹਨਾਂ ਦੇ ਕੈਮਿਸਟ ਸ਼ਾਪ ਹੈ, ਉਹਨਾਂ ਦੇ ਲਾਇਸੈਂਸ ਵੀ ਕੈਂਸਲ ਕਰਾਵਾਂਗੇ, ਜਿਹੜਾ ਵਿਦਆਊਟ ਪਰਚੀ ਕਿਸੇ ਨੂੰ ਆ ਮੈਡੀਕਲ ਜਿਹੜੀ ਆ ਨਸ਼ੇ ਵਾਲੀ ਕੋਈ ਦਊਗਾ।
ਮਾਛੀਵਾੜਾ ਇਲਾਕੇ ਦੇ ਪੁਲਿਸ ਵੱਲੋਂ ਨਸ਼ੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਲਗਾਤਾਰ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ ਅਤੇ ਸ਼ੱਕੀ ਵਿਅਕਤੀ ਦੇ ਘਰ ਛਾਪੇਮਾਰੀ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ। ਇਸੇ ਲੜੀ ਤਹਿਤ ਅੱਜ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਦੇ ਹੇਠ ਥਾਣਾ ਮੁਖੀ ਰਵਿੰਦਰ ਸਿੰਘ ਅਤੇ ਪੁਲਿਸ ਪਾਰਟੀ ਵੱਲੋਂ ਇਲਾਕੇ ਦੇ ਕਈ ਪਿੰਡਾਂ ਵਿੱਚ ਛਾਪੇਮਾਰੀ ਕੀਤੀ ਗਈ। ਉੱਥੇ ਗੱਲਬਾਤ ਕਰਦਿਆਂ ਡੀਐਸਪੀ ਤਰਲੋਚਨ ਸਿੰਘ ਦੱਸਿਆ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਸਮਰਾਲਾ ਸਬ ਡਿਵੀਜ਼ਨ ਦੇ ਵਿੱਚ 25 ਤੋਂ ਵੱਧ ਮਾਮਲੇ ਦਰਜ ਵੀ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜਿਹੜੇ ਵਿਅਕਤੀ ਨਸ਼ਾ ਵੇਚਦੇ ਹਨ, ਉਹਨਾਂ ਨੂੰ ਸਲਾਖਾਂ ਪਿੱਛੇ ਧੱਕਿਆ ਜਾ ਰਿਹਾ ਹੈ ਅਤੇ ਜੋ ਨਸ਼ਾ ਕਰਨ ਦੇ ਆਦੀ ਹਨ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕਈ ਨਸ਼ੇੜੀ ਹੁਣ ਨਸ਼ਾ ਨਾ ਮਿਲਣ ਕਰਕੇ ਮੈਡੀਕਲ ਨਸ਼ਾ ਖਰੀਦ ਰਹੇ ਹਨ। ਉਹਨਾਂ ਨੇ ਮੈਡੀਕਲ ਸਟੋਰ ਮਾਲਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਨੇ ਬਿਨਾਂ ਪਰਚੀ ਤੋਂ ਦਵਾਈ ਦਿੱਤੀ ਤਾਂ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਡਰੱਗ ਇੰਸਪੈਕਟਰ ਨਾਲ ਲੈ ਕੇ ਮੈਡੀਕਲ ਸਟੋਰ ਤੇ ਛਾਪੇਮਾਰੀ ਵੀ ਕੀਤੀ ਜਾਵੇਗੀ।
ਇਹ ਸਭ ਅੱਜ ਆਪਰੇਸ਼ਨ ਕਾਸੋ ਚੱਲ ਰਿਹਾ, ਉਹਦੇ ਤਹਿਤ ਕੀ ਪ੍ਰਾਪਤੀਆਂ ਨੇ?
ਤੇ ਟੱਕਰ ਸਾਹਿਬ, ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕੱਲ ਵੀ ਕਾਸੋ ਆਪਰੇਸ਼ਨ ਜਿਹੜਾ ਸਮਰਾਲੇ ਏਰੀਆ ਦੇ ਵਿੱਚ ਸ਼ਹਿਰ ਦੇ ਵਿੱਚ ਚੱਲਿਆ ਸੀ, ਅੱਜ ਜਿਹੜਾ ਇਹ ਕਾਸੋ ਆ ਮਾਛੀਵਾੜਾ ਥਾਣਾ ਦਾ ਜਿਹੜਾ ਏਰੀਆ ਆ ਗੜੀ ਪਿੰਡ ਦੇ ਵਿੱਚ ਆ ਸਾਡਾ ਆਪਰੇਸ਼ਨ ਚੱਲ ਰਿਹਾ। ਇਸ ਤੋਂ ਬਿਨਾਂ ਹੋਰ ਪਿੰਡਾਂ ਦੇ ਵਿੱਚ ਵੀ ਕਰਾਂਗੇ। ਜਿੰਨੇ ਡਰੱਗ ਪੈਡਲਰ ਨੇ ਤੇ ਨਸ਼ਾ ਵੇਚਣ ਵਾਲੇ ਸੌਦਾਗਰ ਨੇ, ਸਮਗਲਰ, ਉਹਨਾਂ ਦੇ ਜਿਹੜੇ ਘਰਾਂ ਤੇ ਰੇਡ ਕਰਕੇ ਉਹਨਾਂ ਦੀ ਸਰਚ ਕਰ ਰਹੇ ਹਾਂ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਅਸੀਂ ਸਮਰਾਲਾ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਸਮਰਾਲਾ ਥਾਣਾ ਹੈ, ਮਾਛੀਵਾੜਾ ਸਾਹਿਬ ਥਾਣਾ, ਬਿਲਕੁਲ ਨਸ਼ਾ ਨਹੀਂ ਵਿਕਣ ਦੇਵਾਂਗੇ ਤੇ ਨਾਲ ਲੋਕਾਂ ਨੂੰ ਮੋਟੀਵੇਟ ਵੀ ਕਰ ਰਹੇ ਹਾਂ। ਇਸ ਤੋਂ ਬਿਨਾਂ ਅੱਜ ਦੋ ਸਕੂਲਾਂ ਦੇ ਵਿੱਚ ਅਸੀਂ ਅੰਟਾਲਾ ਤੇ ਨਨਕਾਣਾ ਸਾਹਿਬ ਜਿਹੜਾ ਸਕੂਲ ਸੀ, ਉੱਥੇ ਵੀ ਸੈਮੀਨਾਰ ਇਸੇ ਨਸ਼ਿਆਂ ਵਾਲੀ ਮੁਹਿੰਮ ਦੇ ਤਹਿਤ ਲਾਏ।
ਸਰ, ਹੁਣ ਤੱਕ ਕਿੰਨੇ ਜਿਹੜਾ ਕਾਸੋ ਜਿਹੜਾ ਨਸ਼ੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਹੁਣ ਤੱਕ ਸਬ ਡਿਵੀਜ਼ਨ ਸਮਰਾਲਾ 'ਚ ਕਿੰਨੇ ਅਰੈਸਟ ਕੀਤੇ ਗਏ, ਕਿੰਨੇ ਖਿਲਾਫ ਪਰਚਾ ਦਰਜ ਕੀਤਾ ਗਿਆ?
ਇਹ ਸਾਡੇ 1/1/25 ਤੋਂ ਜੇ ਹੁਣ ਤੱਕ ਲੈ ਲਈਏ, ਕਰੀਬ 22-23 ਪਰਚੇ ਅਸੀਂ ਦਰਜ ਕੀਤੇ ਆ। 39-40 ਦੇ ਲਾਗੇ ਜਿਹੜੇ ਮੁਲਜ਼ਮ ਅਰੈਸਟ ਕੀਤੇ ਆ, ਜਿਹੜੇ ਸਮਗਲਰ, ਜਿਹੜੇ ਵੇਚਣ ਵਾਲੇ ਆ। ਕਿਉਂਕਿ ਇਹਦੇ ਨਾਲ ਤਾਂ ਤੁਹਾਡੇ ਵੀ ਸਾਹਮਣੇ ਹੀ ਆ ਵੀ ਹੁਣ ਜਿਹੜੇ ਮੈਡੀਕਲ ਨਸ਼ੇ ਵਾਲੇ ਪਾਸੇ ਤੁਰੇ ਆ, ਮੈਡੀਕਲ ਨਸ਼ੇ ਵਾਲਾ ਵੀ ਇਹੀ ਜਿਹੜਾ ਡਰੱਗ ਇੰਸਪੈਕਟਰ ਨੂੰ ਬੁਲਾ ਕੇ ਜਿਹੜਾ ਉਹਨਾਂ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਮੈਂ, ਇਹਨਾਂ ਦੇ ਕੈਮਿਸਟ ਸ਼ਾਪ ਹੈ, ਉਹਨਾਂ ਦੇ ਲਾਇਸੈਂਸ ਵੀ ਕੈਂਸਲ ਕਰਾਵਾਂਗੇ, ਜਿਹੜਾ ਵਿਦਆਊਟ ਪਰਚੀ ਕਿਸੇ ਨੂੰ ਆ ਮੈਡੀਕਲ ਜਿਹੜੀ ਆ ਨਸ਼ੇ ਵਾਲੀ ਕੋਈ ਦਊਗਾ।